ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਦੇਖ ਰਹੇ ਹਾਂ ਵੀ ਉਹ ਸਾਹਮਣੇ ਜਿਹੜੀ ਹਰੇਵਾਈ ਵਾਲੀ ਕਣਕ ਖੜੀ ਹੈ, ਜਿਹੜੀ ਆਪਣੀ ਹੈ ਸਰਫੇਸ ਸੀਡਿੰਗ ਵਾਲੀ ਵੀਟ, ਇਸ ਦੇ ਦੋ ਚੀਜ਼ਾਂ ਦੇ ਉੱਪਰ ਚਰਚਾ ਕਰਾਂਗੇ ਵੀ ਕੀ ਇਸ ਨੂੰ ਵੀਹ ਦਿਨਾਂ ਬਾਅਦ ਪਾਣੀ ਦੀ ਲੋੜ ਹੈਗੀ ਹੈ ਜਾਂ ਇੱਕੀ ਦਿਨਾਂ ਬਾਅਦ ਪਾਣੀ ਦੀ ਲੋੜ ਹੈਗੀ ਹੈ, ਕਿਉਂਕਿ ਇਸ ਦੀ ਬਿਜਾਈ ਇੱਕ ਨਵੰਬਰ ਨੂੰ ਕੀਤੀ ਗਈ ਹੈ। ਤੇ ਦੂਸਰੀ ਆਪਾਂ ਇਹਦੇ ਵਿੱਚ ਚਰਚਾ ਕਰਾਂਗੇ ਬਈ ਕੀ ਇਹਦੇ ਵਿੱਚ ਗੁੱਲੀ ਡੰਡਾ ਉੱਗਿਆ ਜਾਂ ਨਹੀਂ ਉੱਗਿਆ। ਤੇ ਦੋ ਚੀਜ਼ਾਂ ਦੇ ਉੱਪਰ ਆਪਾਂ ਦੇਖਾਂਗੇ, ਦੇਖਣ ਦੀ ਕੋਸ਼ਿਸ਼ ਕਰਦੇ ਹਾਂ। ਜਾਂ ਜਿਵੇਂ ਇੱਥੇ ਆਪਣੀ ਕਣਕ ਹੋ ਰਹੀ ਹੈ, ਇੱਥੇ ਜੇ ਆਪਾਂ ਦੇਖੀਏ ਤਾਂ ਆਮ ਤੌਰ ਦੇ ਉੱਤੇ ਕੋਈ ਬਹੁਤਾ ਗੁੱਲੀ ਡੰਡਾ ਨਹੀਂ ਦਿਖਾਈ ਦੇ ਰਿਹਾ। ਆਹ ਬੂਟਾ ਦੇਖਦੇ ਆਪਾਂ ਪੱਟ ਕੇ ਵੀ ਇਹ ਕਾਹਦਾ ਹੈ। ਤੇ ਆਹ ਕਿਉਂਕਿ ਹੇਠੋਂ ਇਹ ਲਾਲ ਹੈ ਤਾਂ ਇਹ ਗੁੱਲੀ ਡੰਡੇ ਦੀ ਪੱਕੀ ਨਿਸ਼ਾਨੀ ਹੈ। ਤਾਂ ਇਹਦਾ ਮਤਲਬ ਇਹ ਹੋ ਗਿਆ ਵੀ ਇਹ ਆਪਾਂ ਨੂੰ ਆਹ ਜੇ ਦੇਖੀਏ ਇੰਨਾ ਥਾਂ, ਤਾਂ ਇਹਦੇ ਵਿੱਚ ਇੱਕ ਉਹ ਦੇਖਿਆ, ਇੱਕ ਆਹ ਤੀ, ਇਹ ਗੁੱਲੀ ਡੰਡਾ ਨਹੀਂ ਹੈਗੀ ਹੈ, ਜੀਰੀ ਦਾ ਬੂਟਾ ਹੈ। ਤਾਂ ਇਹਦਾ ਮਤਲਬ ਇਹ ਬਣਦਾ ਵੀ ਇਹਦੇ ਵਿੱਚ ਕੋਈ ਬਹੁਤਾ ਗੁੱਲੀ ਡੰਡਾ ਤਾਂ ਹੈ ਨਹੀਂ ਹਾਲੇ ਤੱਕਰ। ਤੇ ਦੂਸਰੇ ਨੰਬਰ ਦੇ ਉੱਪਰ ਆਪਾਂ ਦੇਖੀਏ ਇਹਦੀ ਹੇਠੋਂ ਵੀ ਗਿੱਲ ਗੁੱਲ ਕਿੰਨੀ ਕੁ ਹੈ ਤੇ ਪਾਣੀ ਆਪਾਂ ਕੀ ਇਹਨੂੰ ਹੁਣੇ ਲਾਈਏ ਜਾਂ ਨਾ ਲਾਈਏ। ਤਾਂ ਆਹ ਆਪਾਂ ਇਹਨੂੰ ਹਿਲਾਇਆ ਉੱਪਰੋਂ, ਆਹ ਆ ਗਈ ਧਰਤੀ। ਆਹ ਦੇਖੋ, ਆਹ ਆਪਣੀ ਕਣਕ ਦਾ ਬੂਟਾ ਹਰਾ ਹੋ ਰਿਹਾ। ਆਹ ਧਰਤੀ ਹੈ, ਧਰਤੀ ਪੂਰੀ ਹਲੇ ਗਿੱਲੀ ਏ ਪਈ ਹੈ ਇਹ। ਤੇ ਇਹ ਵਾਹਣ ਹੈ ਜਿਹੜਾ, ਵਾਹਣ ਵੀ ਪੂਰਾ ਇਹ ਡਾਕਰ ਵਾਹਣ ਹੈ। ਤੇ ਇਸ ਤਰੀਕੇ ਦਾ ਹੋਇਆ ਹੋਇਆ। ਆਹ ਵੀ ਮੇਰੇ ਖਿਆਲ 'ਚ ਇੱਕ ਕਣਕ ਦਾ ਹੀ ਬੂਟਾ ਜਿਹੜਾ ਹਲੇ ਹਰਾ ਹੋ ਰਿਹਾ। ਹਾਂ, ਇਹਨੇ ਆਪਣੇ ਜਿਹੜਾ ਤਣਾ ਹੈ ਤੇ ਜੜ੍ਹਾਂ ਉਹ ਕੱਢ ਲਈਆਂ। ਇੱਕ ਦੋ ਜਗ੍ਹਾ ਆਪਾਂ ਹੋਰ ਦੇਖਦੇ ਹਾਂ ਜਾ ਕੇ। ਹੁਣ ਆਪਾਂ ਉਹ ਜਗ੍ਹਾ ਤੇ ਆ ਗਏ ਹਾਂ ਜਿੱਥੇ ਪਰਾਲੀ ਵਿਰਲੀ ਹੈ। ਇੱਥੇ ਦੇਖਦੇ ਹਾਂ ਵੀ ਆਹ ਕੀ ਬਣ ਰਿਹਾ ਇੱਥੇ ਗੁੱਲੀ ਡੰਡਾ। ਤੇ ਆਹ ਗੁੱਲੀ ਡੰਡਾ ਆਹ ਵੀ। ਤਾਂ ਇੱਥੋਂ ਸਿੱਧਾ ਜਿਹਾ ਇੱਕ ਇਹ ਨਤੀਜੇ ਤੇ ਆਪਾਂ ਪਹੁੰਚ ਰਹੇ ਹਾਂ ਵੀ ਆਹ ਇੱਥੇ ਗੁੱਲੀ ਡੰਡਾ ਬਹੁਤ ਹੋਇਆ। ਇਹ ਉੱਥੇ ਹੈ ਜਿੱਥੇ ਪਰਾਲੀ ਘੱਟ ਹੈ, ਜਿੱਥੇ ਪਰਾਲੀ ਵਿਰਲੀ ਹੈ ਉੱਥੇ ਗੁੱਲੀ ਡੰਡਾ ਜ਼ਰੂਰ ਨਿਕਲ ਰਿਹਾ ਹੈ, ਜਾਂ ਜਿੱਥੇ ਪਰਾਲੀ ਹੈ ਨਹੀਂ। ਤੇ ਇਸ ਤੋਂ ਇਲਾਵਾ ਜਿੱਥੇ ਪਰਾਲੀ ਹੈਗੀ ਹੈ, ਜਿਵੇਂ ਆਹ ਉਰੇ ਆਪਾਂ ਦੇਖੀਏ, ਉਰੇ ਪਰਾਲੀ ਪੂਰੀ ਆ ਫੁੱਲ। ਤੇ ਇੱਥੇ ਆਹ ਤਾਂ ਜੀਰੀ ਦਾ ਬੂਟਾ, ਇੱਥੇ ਕੋਈ ਗੁੱਲੀ ਡੰਡਾ ਨਹੀਂ, ਕਿਤੇ ਕੁਛ ਨਹੀਂ ਹੈ।
ਆਹ ਬੂਟਾ ਇਹ ਜੀਰੀ ਦਾ, ਝੋਨੇ ਦਾ, ਆਹ ਵੀ ਝੋਨੇ ਦਾ ਬੂਟਾ। ਅਤੇ ਝੋਨੇ ਦੇ ਬੂਟੇ ਜ਼ਰੂਰ ਉੱਗ ਰਹੇ ਨੇ। ਜਿੱਥੇ ਪਰਾਲੀ ਜ਼ਿਆਦਾ ਹੈ ਉੱਥੇ ਕਣਕ ਤੋਂ ਇਲਾਵਾ ਕੋਈ ਵੀ ਬੂਟਾ ਆਪਾਂ ਨੂੰ ਨਹੀਂ ਦਿਖਾਈ ਦੇ ਰਿਹਾ, ਪਰ ਜਿੱਥੇ ਪਰਾਲੀ ਵਿਰਲੀ ਹੈ ਜਾਂ ਘੱਟ ਹੈ ਜਾਂ ਹੈ ਨਹੀਂ, ਉੱਥੇ ਗੁੱਲੀ ਡੰਡੇ ਦੀ ਸਮੱਸਿਆ ਜ਼ਰੂਰ ਹਾਲੇ ਤੱਕ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ। ਅਤੇ ਅੱਗੇ ਇਹਦਾ ਹੱਲ ਵੀ ਆਪਾਂ ਦੇਖਾਂਗੇ ਵੀ ਕਿਵੇਂ ਹੁੰਦਾ। ਇੱਕ ਚੀਜ਼ ਰਹਿ ਗਈ ਇਹਦੇ 'ਚ ਆਪਣੀ ਡਿਸਕਸ ਕਰਨੀ, ਜਿਹੜੀ ਸੁੰਡੀ ਦੀ ਸਮੱਸਿਆ ਹੈਗੀ ਹੈ। ਤਾਂ ਇਹਦੇ 'ਚ ਆਪਾਂ ਨੂੰ ਤਾਂ ਭਾਈ ਕਿਤੇ ਸੁੰਡੀ ਦੀ ਸਮੱਸਿਆ ਦੇਖਣ ਨੂੰ ਨਹੀਂ ਮਿਲੀ। ਅਤੇ ਆ ਇੱਥੇ ਜਮਾਂ ਹੀ ਜਿੱਥੇ ਕਿਤੇ ਕੁਛ ਇੱਥੇ ਜੰਗਲੀ ਸੂਰ ਵੀ ਆਉਂਦੇ ਨੇ, ਉਹਨਾਂ ਨੇ ਇੱਧਰੋਂ ਪਰਾਲੀ ਸਾਰੀ ਇਕੱਠੀ ਕਰਤੀ।
ਤਾਂ ਤਿੰਨੇ ਚੀਜ਼ਾਂ ਵਿੱਚੋਂ ਸੁੰਡੀ ਦੀ ਸਮੱਸਿਆ ਸਿਫਰ ਅਤੇ ਗੁੱਲੀ ਡੰਡਾ ਕਿਤੇ ਕਿਤੇ ਹੈਗਾ ਜਿੱਥੇ ਪਰਾਲੀ ਘੱਟ ਹੈ, ਅਤੇ ਪਾਣੀ ਉਹ ਆਪਾਂ ਵਾਹਣ ਨੂੰ ਦੇਖ ਕੇ ਲਾਵਾਂਗੇ ਜਾਂ ਦੇਖ ਕੇ ਲਾਓ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।